ਸਤਿ ਸ਼੍ਰੀ ਅਕਾਲ ਜੀ ਚੈਨਲ ਤੇ ਆਏ ਵੀਰਾਂ ਨੂੰ। ਜਿਹੜੇ ਵੀਰ ਆਪਣੇ ਚੈਨਲ ਤੇ ਜੀ ਨਵੇਂ ਜੁੜੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਮੇਰੇ ਵੀਰ ਪੁਰਾਣੇ ਆ ਜੀ, ਉਹ ਲਾਈਕ ਤੇ ਸ਼ੇਅਰ ਕਰ ਦਿਆ ਕਰੋ। ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਵੀਰੇ ਵੀ ਜਿਨ੍ਹਾਂ ਦੇ ਖੰਜੂਰਾਂ ਲੱਗੀਆਂ ਵੀਆਂ ਬੂਟੇ ਤੇ ਉਹ ਇਹਨਾਂ ਦਿਨਾਂ ਦੇ ਵਿੱਚ ਪੋਲੀਨੇਸ਼ਨ ਕਿਵੇਂ ਕਰਨ ਬੂਟਿਆਂ ਨੂੰ, ਕਿਉਂਕਿ ਜਿਹੜਾ ਖੰਜੂਰ ਦਾ ਬੂਟਾ ਇਹ ਪੋਲੀਨੇਟ ਹੱਥ ਨਾਲ ਹੀ ਕਰਨਾ ਪੈਂਦਾ, ਫੇਰ ਹੀ ਜਿਹੜੀ ਇਹਨੂੰ ਖੰਜੂਰ ਲੱਗਣ ਵਾਲੀ ਆ ਉਹ ਮਿੱਠੀ ਤੇ ਪੂਰਾ ਸਾਈਜ਼ ਲੈਂਦੀ ਹੈ, ਤੇ ਨਹੀਂ ਤਾਂ ਖੰਜੂਰਾਂ ਛੋਟੀਆਂ ਛੋਟੀਆਂ ਰਹਿ ਜਾਂਦੀਆਂ ਤੇ ਕਰੜੀਆਂ ਰਹਿ ਜਾਂਦੀਆਂ। ਆਹ ਜਿਹੜਾ ਬੂਟਾ ਤੁਸੀਂ ਵੀਡੀਓ 'ਚ ਦੇਖ ਰਹੇ ਆ, ਇਹ ਮੇਲ ਖੰਜੂਰ ਪਲਾਂਟ ਹੈ, ਜਾਣੀ ਇਹ ਮੇਲ ਬੂਟਾ ਹੈ ਜੀ। ਇਹਨੂੰ ਖੰਜੂਰ ਨਹੀਂ ਲੱਗਦੀ, ਇਹਨੂੰ ਇਕੱਲੇ ਫੁੱਲ ਆਉਂਦੇ ਆ ਪੋਲੀਨੇਸ਼ਨ ਵਾਲੇ। ਤੇ ਜੇ ਤਾਂ ਖੰਜੂਰਾਂ ਲੱਗੀਆਂ ਹੋਣ ਨੇੜੇ ਨੇੜੇ, ਫਿਰ ਤਾਂ ਹੋ ਸਕਦਾ ਇਹਨੂੰ ਮੱਖੀ ਵੀ ਪੋਲੀਨੇਟ ਕਰ ਦਿੰਦੀ ਹੈ। ਤੇ ਆਪਣੀ ਖੰਜੂਰ ਆ ਜੀ ਦੂਰ ਆ, ਤੇ ਆਹ ਬਾਈ ਆਪਣੇ ਪਿੰਡ ਕਿਸੇ ਦੇ ਹੋਰ ਲੱਗੀ ਵੀ ਆ। ਆਪਾਂ ਇੱਥੋਂ ਫੁੱਲ ਲੈ ਕੇ ਚੱਲੇ ਆ ਪੋਲੀਨੇਟ ਕਰਨ ਨੂੰ ਆਪਣੀ ਖੰਜੂਰ ਨੂੰ। ਤੇ ਜਿਹੜੇ ਮੰਨ ਲਓ ਵੀ ਇਹਦਾ ਪੋਲੀਨੇਟ ਕਰਨ ਦਾ ਤਰੀਕਾ, ਜ਼ਿਆਦਾਤਰ ਇਹ ਹੱਥ ਨਾਲ ਹੀ ਪੋਲੀਨੇਟ ਕਰਨੀਆਂ ਪੈਂਦੀਆਂ। ਤੇ ਇਹਦੇ ਵਿੱਚ ਤੁਹਾਨੂੰ ਦਿਖਾਉਣੇ ਆ ਵੀ ਇੱਕ ਤਰ੍ਹਾਂ ਦਾ ਪਾਊਡਰ ਜਿਹਾ ਹੁੰਦਾ ਹੈਗਾ, ਵੀ ਜਦੋਂ ਆਪਾਂ ਇਹਦੇ ਫੁੱਲ ਨੂੰ ਝਾੜਦੇ ਹਾਂ ਤਾਂ ਇਹਦੇ ਚੋਂ ਪਾਊਡਰ ਨਿਕਲਦਾ ਇੱਕ। ਤੇ ਉਹ ਪਾਊਡਰ ਮੰਨ ਲਓ ਜੀ ਆਪਾਂ ਖਜੂਰਾਂ ਦੇ ਗੁੱਛਿਆਂ ਦੇ ਉੱਪਰ ਪਾਉਣਾ। ਇਹਨੂੰ ਘੱਟ ਤੋਂ ਘੱਟ ਹਿੱਲ ਜੁਲ ਨਾਲ ਮੰਨ ਲਓ ਆਪਾਂ ਵੀ ਕੱਟਣਾ ਹੁੰਦਾ ਵੀ ਝੜੇ ਨਾ ਇਹ, ਕਿਉਂਕਿ ਇਹਦੇ ਵਿੱਚ ਪਾਊਡਰ ਹੁੰਦਾ ਜ਼ਿਆਦਾ ਤੋਂ ਜ਼ਿਆਦਾ, ਜਿਹਨੂੰ ਪਰਾਗ ਕਹਿ ਦਿੰਦੇ ਆਪਾਂ ਪੰਜਾਬੀ 'ਚ ਤੇ ਇੰਗਲਿਸ਼ 'ਚ ਪੋਲਨ ਕਹਿ ਦਿੰਦੇ ਹਾਂ। ਤੇ ਉਹ ਪੋਲਨ ਆਪਾਂ ਮਤਲਬ ਫੀਮੇਲ ਖਜੂਰ ਦੇ ਉੱਪਰ ਜਾ ਕੇ ਫੁੱਲਾਂ 'ਤੇ ਝਾੜਨਾ ਹੁੰਦਾ। ਤੇ ਇਸ ਲਈ ਆਪਾਂ ਦੋ ਫੁੱਲ ਲੈ ਕੇ ਚੱਲੇ ਹਾਂ ਜੀ ਇੱਥੋਂ ਮੇਲ ਖਜੂਰ ਵਾਲੇ। ਤੇ ਇਹ ਆਪਣੇ ਪਿੰਡ ਹੀ ਲੱਗੀ ਹੋਈ ਹੈ। ਬਾਈ ਮੈਨੂੰ ਫੋਨ ਕਰਕੇ ਕਹਿੰਦੇ ਵੀ ਯਾਰ ਸਾਡੇ ਵਾਲੀ ਖਜੂਰ ਨੂੰ ਖਜੂਰਾਂ ਹੀ ਨਹੀਂ ਲੱਗਦੀਆਂ, ਤੁਹਾਡੇ ਖਜੂਰਾਂ ਲੱਗ ਜਾਂਦੀਆਂ। ਮੈਂ ਕਿਹਾ ਵੀ ਦੇਖਦੇ ਹਾਂ। ਜਦ ਦੇਖਿਆ ਮੈਂ ਕਿਹਾ ਇਹ ਤਾਂ ਵੀਰੇ ਮੇਲ ਆ, ਮੰਨ ਲਾ ਵੀ ਮੇਲ ਟਾਈਪ ਬੂਟਾ ਹੈਗਾ, ਇਹਨੂੰ ਕਦੇ ਖਜੂਰ ਨਹੀਂ ਲੱਗਣੀ, ਇਹਨੂੰ ਪੋਲਨ ਹੀ ਆਉਣਾ ਜਦੋਂ ਵੀ ਆਉਣਾ, ਫੁੱਲ ਆਊਗਾ। ਤੇ ਜਦੋਂ ਇਹ ਫੁੱਲ ਖੁੱਲ੍ਹ ਗਿਆ, ਉਦੋਂ ਬਾਅਦ ਬਸ ਕੁਛ ਦਿਨ ਹੀ ਖੁੱਲ੍ਹਾ ਰਹੂਗਾ, ਉਦੋਂ ਬਾਅਦ ਸੁੱਕ ਜਾਂਦਾ। ਸੋ ਆਪਾਂ ਦੋ ਮੰਨ ਲਓ ਫੁੱਲ ਕੱਟ ਲਏ ਆ ਤੇ ਇਹਨਾਂ ਨੂੰ ਘੱਟ ਤੋਂ ਘੱਟ ਹਿਲਾਏ ਜਲਾਏ ਬਿਨਾਂ ਲਿਫਾਫੇ ਬੰਦ ਦੇ ਵਿੱਚ ਪਾ ਕੇ ਤੇ ਆਪਣੀ ਖਜੂਰ ਕੋਲ ਲੈ ਕੇ ਚੱਲਦੇ ਆ। ਉੱਥੇ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਕਿਵੇਂ ਪੋਲੀਨੇਟ ਕਰਨਾ ਗਾ ਇਹਨੂੰ। ਤੇ ਆਹ ਜਿਹੜੀ ਤੁਸੀਂ ਖਜੂਰ ਦਾ ਬੂਟਾ ਦੇਖ ਰਹੇ ਆ ਜੀ, ਆਪਣੇ ਮੰਨ ਲਓ ਕੋਠੀ ਅੱਗੇ ਲੱਗਿਆ ਹੋਇਆ, ਇਹ ਫੀਮੇਲ ਖਜੂਰ ਦਾ ਬੂਟਾ ਜਿਹਨੂੰ ਖਜੂਰਾਂ ਲੱਗਦੀਆਂ। ਸਭ ਤੋਂ ਪਹਿਲਾਂ ਇਹਦੇ ਕੰਡੇ ਹੀ ਕੱਟਣੇ ਪੈਂਦੇ ਆ ਬਾਈ ਜੀ, ਇੰਨੇ ਕੰਡੇ ਤਿੱਖੇ ਹੁੰਦੇ ਆ ਵੀ ਹੱਥਾਂ 'ਚ ਵੱਜ ਜਾਂਦੇ ਆ ਆਮ। ਪਹਿਲਾਂ ਇਹਨੂੰ ਮੰਨ ਲਓ ਥਾਂ ਬਣਾਉਣਾ ਪਊ ਵੀ ਆਪਾਂ ਉਹਨਾਂ ਫੁੱਲਾਂ ਤੱਕ ਪਹੁੰਚ ਸਕੀਏ ਇਹਦੇ। ਤੇ ਘੱਟ ਹਾਈਟ ਵਾਲੀਆਂ ਖੰਜੂਰਾਂ ਇਹ ਹੌਲੀ ਹੌਲੀ ਹਾਈਟ ਕਰਨੀਆਂ, ਕੋਈ ਆਉਂਦੀ 20-25 ਸਾਲਾਂ ਦੇ ਵਿੱਚ ਉਦੋਂ ਨੇ ਉੱਚੀਆਂ ਹੋ ਜਾਣਗੀਆਂ, ਫਿਰ ਇਹ ਪੋਲਣ ਕਰਨੀਆਂ ਵੀ ਥੋੜ੍ਹੀਆਂ ਔਖੀਆਂ ਹੋ ਜਾਣਗੀਆਂ। ਹਜੇ ਇਹ ਛੋਟੀ ਆ, ਇਹਨੂੰ ਤੀਜਾ ਸਾਲ ਹੋਇਆ ਫਲ ਦਿੰਦੇ ਨੂੰ, ਤੇ ਇਹਨੂੰ ਪੋਲੀਨੇਟ ਮੰਨ ਲਓ ਹੱਥ ਨਾਲ ਕਰਨਾ ਪੈਂਦਾ। ਇਹ ਤੁਹਾਨੂੰ ਆਪਾਂ ਦਿਖਾਉਣੇ ਆ ਵੀ ਕਿਵੇਂ ਆਪਾਂ ਇਹਦਾ ਪੋਲਣ ਇਹਦੇ 'ਤੇ ਫੁੱਲਾਂ 'ਤੇ ਪਾਉਣੇ ਆ। ਤੇ ਇੱਕ ਵਾਰ ਇਹਦੇ ਆਪਾਂ ਨੂੰ ਸਾਰੇ ਨੇੜੇ ਨੇੜੇ ਵਾਲੇ ਕੰਡੇ ਤੇ ਜਿਹੜੇ ਰਸਤੇ 'ਚ ਆਉਣ ਵਾਲੀਆਂ ਟਾਹਣੀਆਂ ਕੱਟਣੀਆਂ ਪੈਣਗੀਆਂ, ਕਿਉਂਕਿ ਅੱਜ ਆਹ ਕੱਟਦਿਆਂ ਤੋਂ ਦੋ ਤਿੰਨ ਕੰਡੇ ਮੰਨ ਲਓ ਇਹਦੇ ਮੇਰੇ ਵੱਜ ਗਏ ਆ।
ਤੇ ਇਹ ਕੰਡੇ ਮੰਨ ਲਓ ਕਾਫੀ ਤਿੱਖੇ ਹੁੰਦੇ ਆ ਬਾਈ, ਇਹਦਾ ਨੇੜੇ ਹੱਥ ਕਰੇ ਤੇ ਹੀ ਵੱਜ ਜਾਂਦੇ ਆ। ਤੇ ਇਹ ਉਹਦੀਆਂ ਉਨੀਆਂ ਕੁ ਆਪਾਂ ਨੂੰ ਆਹ ਇਹਦੀਆਂ ਕੱਟਣੀਆਂ ਪੈਣਗੀਆਂ ਡਾਲਾਂ, ਤੇ ਕੰਡੇ ਵੀ ਸਾਰੇ ਕੈਂਚੀ ਨਾਲ ਕੱਟ ਕੇ ਆਪਾਂ ਥਾਂ ਬਣਾ ਰਹੇ ਹਾਂ ਵੀ ਆਪਾਂ ਫੁੱਲਾਂ ਦੇ ਤੱਕ ਪਹੁੰਚ ਜਾਈਏ। ਤੇ ਜਿਹੜੇ ਉਹ ਫੁੱਲ ਨਿਕਲੇ, ਇਹਨਾਂ ਨੂੰ ਨਿਕਲਣ ਤੋਂ ਮੰਨ ਲਓ 7-8 ਦਿਨਾਂ ਦੇ ਅੰਦਰ ਅੰਦਰ ਹੀ ਪੋਲੀਨੇਟ ਕਰਨਾ ਹੁੰਦਾ। ਤੇ ਜਿਹੜਾ ਇਹ ਪੋਲਨ ਹੈ, ਇਹਨੂੰ ਸੁਕਾ ਕੇ ਮੰਨ ਲਓ ਆਪਾਂ ਡੱਬੇ ਦੇ ਵਿੱਚ, ਪਲਾਸਟਿਕ ਦੇ ਡੱਬੇ ਦੇ ਵਿੱਚ ਪਾ ਕੇ ਵੀ ਰੱਖ ਸਕਦੇ ਹਾਂ ਆਉਂਦੇ ਸਾਲ ਵਾਸਤੇ, ਜੇ ਆਪਣੇ ਕੋਲੇ ਵੱਧ ਹੋਵੇ ਤਾਂ। ਤੇ ਜੇਕਰ ਮੇਲ ਬੂਟਾ ਨੇੜੇ ਤੇੜੇ ਲੱਗਿਆ ਹੋਇਆ ਹੋਵੇ, ਫਿਰ ਇਹ ਸਾਂਭਣ ਦੀ ਲੋੜ ਨਹੀਂ ਹੁੰਦੀ ਇੰਨਾ ਜ਼ਿਆਦਾ, ਕਿਉਂਕਿ ਜਿਹੜੇ ਟਾਈਮ ਇਹ ਫੁੱਲ ਨਿਕਲਦੇ, ਉੱਧਰੋਂ ਮੇਲ ਪਲਾਂਟ ਨੂੰ ਵੀ ਉਸੇ ਟਾਈਮ ਹੀ ਫੁੱਲ ਆਉਂਦੇ ਆ। ਸੋ ਕਈ ਮੇਰੇ ਵੀਰਾਂ ਨੇ ਮੰਨ ਲਓ ਖਜੂਰ ਦੇ ਬੂਟੇ ਘਰਾਂ 'ਚ ਜਾਂ ਕੋਠੀਆਂ 'ਚ ਸ਼ੌਂਕ ਨੂੰ ਲਾਏ ਹੁੰਦੇ ਆ, ਸੋਹਣੇ ਵੀ ਲੱਗਦੇ ਆ, ਬਟ ਜਦੋਂ ਇਹ ਆਪਣਾ ਫੁੱਲ ਕੱਢਦੇ ਆ ਤੇ ਕਈਆਂ ਨੂੰ ਤਾਂ ਇਹੀ ਨਹੀਂ ਪਤਾ ਲੱਗਦਾ ਵੀ ਇਹ ਮੇਲ ਹੈ ਜਾਂ ਫੀਮੇਲ ਹੈ। ਬਾਕੀ ਜਿਨ੍ਹਾਂ ਨੂੰ ਪਤਾ ਵੀ ਹੁੰਦਾ, ਫਿਰ ਕਈਆਂ ਵਾਰ ਇਹ ਬਈ ਪੋਲੀਨੇਸ਼ਨ ਕਰਨ ਤੋਂ ਰਹਿ ਜਾਂਦੇ ਆ, ਜਿਹਦੇ ਕਰਕੇ ਇਹਨੂੰ ਸਿਰਫ ਛੋਟੀਆਂ ਛੋਟੀਆਂ ਖਜੂਰਾਂ ਹੀ ਰਹਿ ਜਾਂਦੀਆਂ ਤੇ ਉਹ ਮਿੱਠੀਆਂ ਵੀ ਨਹੀਂ ਹੁੰਦੀਆਂ। ਸੋ ਇਹਨੂੰ ਮੰਨ ਲਓ ਵੀ ਫਲ ਲਵਾਉਣ ਵਾਸਤੇ ਪੋਲੀਨੇਟ ਕਰਨਾ ਪੈਂਦਾ, ਤੇ ਜੇ ਪੋਲੀਨੇਟ ਕਰਿਆ ਹੋਊਗਾ ਤਾਂ ਇਹਨੂੰ ਪੂਰਾ ਵਧੀਆ ਸਾਈਜ਼ ਦਾ ਫਲ ਆਊਗਾ ਤੇ ਸੋਹਣਾ ਫਲ ਆਉਂਦਾ ਤੇ ਮਿੱਠਾ ਵੀ ਫਲ ਆਉਂਦਾ। ਤੇ ਇਹ ਕੋਈ ਮੰਨ ਲਓ ਵੀ ਨਰਸਰੀ ਤੋਂ ਲਿਆਂਦੀ ਖਜੂਰ ਨਹੀਂ, ਇਹ ਵੈਸੇ ਹੀ ਅਸੀਂ ਇੱਥੋਂ ਹੀ ਪੱਟ ਕੇ ਲਿਆ ਕੇ ਲਾਤੀ ਸੀਗੀ ਤੇ ਇਹ ਕੁਦਰਤੀ ਫੀਮੇਲ ਨਿਕਲਿਆ ਹੀ ਖਜੂਰ। ਤੇ ਜਦੋਂ ਇਹਨੂੰ ਪਹਿਲੀ ਵਾਰੀ ਯਾਨੀ ਫਲ ਆਇਆ ਬਾਈ ਜੀ, ਆਪਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਇਹਨੂੰ ਪੋਲੀਨੇਟ ਵੀ ਕਰਨਾ ਪੈਂਦਾ। ਫਿਰ ਮੈਂ ਹੌਲੀ ਹੌਲੀ ਜਿਵੇਂ ਜਿਵੇਂ ਮੈਨੂੰ ਪਤਾ ਲੱਗਿਆ ਤੇ ਸਿੱਖਿਆ ਮੈਂ ਵੀ ਇਹਨੂੰ ਇਸ ਢੰਗ ਨਾਲ ਆਪਾਂ ਪੋਲੀਨੇਸ਼ਨ ਕਰਨਾ। ਤੇ ਸਭ ਤੋਂ ਪਹਿਲਾਂ ਯਾਨੀ ਆ ਪਾਣੀ ਦੇ ਵਿੱਚ ਆਪਾਂ ਬੋਤਲ ਦੇ ਵਿੱਚ ਪਾਣੀ ਲੈ ਲੈਣਾ, ਵੀ ਸਾਫ਼ ਪਾਣੀ ਲੈ ਲਓ ਪਾਣੀ ਦੇ ਫੁਹਾਰੇ ਵਾਲੀ ਬੋਤਲ ਦੇ ਵਿੱਚ। ਹਲਕਾ ਹਲਕਾ ਆਪਾਂ ਪਾਣੀ ਪਾਉਣਾ ਸਾਰੇ ਫੁੱਲਾਂ ਦੇ ਉੱਪਰ, ਵੀ ਇਹਨਾਂ ਨੂੰ ਥੋੜ੍ਹੀ ਜਿਹੀ ਉਹ ਹੋ ਜੇ, ਸਿੱਲ ਜਿਹੀ ਫੜ ਲੈਣ ਤੇ ਇਹ ਥੋੜ੍ਹਾ ਹਲਕੇ ਹਲਕੇ ਗਿੱਲੇ ਹੋ ਜਾਣ, ਵੀ ਜਿਹਦੇ ਨਾਲ ਆਪਾਂ ਇਹਦੇ 'ਤੇ ਜਦੋਂ ਪੋਲਣ ਵਾਲਾ ਫੁੱਲ ਝਾੜੀਏ ਤਾਂ ਸਾਰੇ ਮੰਨ ਲਓ ਪਾਊਡਰ ਜਿਹਾ ਇਹਨਾਂ ਨੂੰ ਚੁੰਬੜ ਜੇ। ਬਾਕੀ ਇਹ ਜ਼ਿਆਦਾ ਵੀ ਗਿੱਲੀਆਂ ਨਹੀਂ ਕਰਨੀਆਂ, ਬਸ ਆਪਾਂ ਇਹਨਾਂ ਨੂੰ ਹਲਕਾ ਹਲਕਾ ਮੋਇਸਚਰਾਈਜ਼ ਹੀ ਕਰਨਾ, ਵੀ ਮੰਨ ਲਓ ਵੀ ਆਪਾਂ ਸਿੱਲ ਜਿਹੀ ਦੇਣੀ ਆ ਵੀ ਹਲਕਾ ਜਿਹਾ ਪਾਣੀ ਚੁੰਬੜ ਜੇ। ਤੇ ਜਦੋਂ ਆਪਾਂ ਮੰਨ ਲਓ ਇਹਦੇ ਉੱਤੇ ਫੁੱਲ ਨੂੰ ਝਾੜਾਂਗੇ ਤਾਂ ਇਹ ਨਾਲ ਦੀ ਨਾਲ ਮੰਨ ਲਓ ਵੀ ਇਹਦੇ 'ਤੇ ਉਹ ਚੁੰਬੜ ਜੇ ਪੋਲਣ। ਤੇ ਮੰਨ ਲਓ ਪਾਣੀ ਛਿੜਕਦਿਆਂ ਤੇ ਯਾਰ ਕੰਡੇ ਵੱਜਦੇ ਸੀ, ਫਿਰ ਕੱਟੇ ਜਿਹੜੇ ਜਿਹੜੇ ਨੇੜੇ ਨੇੜੇ ਕੰਡੇ ਸੀਗੇ ਕੈਂਚੀ ਨਾਲ। ਤੇ ਇਹ ਵੀ ਜ਼ਰੂਰੀ ਆ ਬਾਈ ਜੀ, ਮੰਨ ਲਓ ਇੱਕ ਖਜੂਰ ਦਾ ਬੂਟਾ ਕਿਸੇ ਨੇ ਲਾਇਆ ਹੋਵੇ ਤੇ ਇਹ ਚੀਜ਼ ਜ਼ਰੂਰ ਖਿਆਲ ਰੱਖਿਆ ਕਰੋ ਵੀ ਉਹਨੂੰ ਜਦੋਂ ਫੁੱਲ ਨਿਕਲਦਾ, ਜੇ ਤਾਂ ਇਹਦਾ ਫੁੱਲ ਚਿੱਟਾ ਨਹੀਂ ਹੁੰਦਾ ਪਿਆ ਤਾਂ ਇਹ ਫੀਮੇਲ ਖਜੂਰ ਆ ਤੇ ਇਹਨੂੰ ਪੀਲੀਆਂ ਖਜੂਰਾਂ ਲੱਗਣਗੀਆਂ। ਤੇ ਜੇਕਰ ਮੰਨ ਲਓ ਜੇ ਇਹ ਫੁੱਲ ਨਿਕਲਣ ਤੋਂ ਬਾਅਦ ਚਿੱਟਾ ਹੋ ਜਾਂਦਾ ਫੁੱਲ ਇੱਕੋ ਦਮ, ਤਾਂ ਉਹ ਮੇਲ ਖਜੂਰ ਹੁੰਦੀ ਹੈ ਤੇ ਉਹਨੂੰ ਕਦੇ ਮੰਨ ਲਓ ਫਲ ਨਹੀਂ ਆਉਣਾ, ਉਹਨੇ ਮੰਨ ਲਓ ਵੀ ਉਹਨੇ ਮੇਲ ਫੁੱਲ ਹੀ ਕੱਢਣੇ ਆ ਇਕੱਲੇ ਪੋਲੀਨੇਸ਼ਨ ਵਾਸਤੇ। ਬਾਕੀ ਜਿਹੜੇ ਮੇਰੇ ਵੀਰਾਂ ਦੇ ਖਜੂਰ ਦਾ ਬੂਟਾ ਲੱਗਿਆ ਹੋਵੇ, ਕੋਈ ਇਹ ਬਾਹਲਾ ਪਾਣੀ ਨਹੀਂ ਭਾਲਦਾ ਤੇ ਇੱਕ ਇਹਨੂੰ ਪਾਣੀ ਨਾ ਪਾਵੇ ਕਦੇ ਵੀ। ਤੇ ਇਹਨੂੰ ਕੋਈ ਜ਼ਿਆਦਾ ਗਰਮੀ ਆਏ ਦੇ ਮਹੀਨੇ ਵਿੱਚ ਹੀ ਕਦੇ ਇੱਕ ਅੱਧੀ ਵਾਰ ਪਾਣੀ ਪਾਵੇ, ਤੇ ਨਹੀਂ ਇਹ ਪਾਣੀ ਨਹੀਂ ਕੋਈ ਬਾਹਲਾ ਭਾਲਦਾ, ਇਹ ਜਮਾਂ ਬਿਲਕੁਲ ਸਖਤ ਥਾਂ ਹੀ ਭਾਲਦਾ ਹੈ ਨੀਚੇ ਆਪਦੇ। ਆਪਾਂ ਜਦੋਂ ਦੀ ਲਾਈ ਆ ਖਜੂਰ ਇਹ ਕੋਈ 2-3 ਸਾਲ ਹੋ ਗਏ, ਤੇ ਮੈਨੂੰ ਲੱਗਦਾ ਇਹਨੂੰ 5-7 ਵਾਰੀ ਹੀ ਪਾਣੀ ਪਾਇਆ।
ਤੇ ਆਹ ਇਹਦਾ ਫੁੱਲ ਹੈ ਜੀ ਮੇਲ ਵਾਲਾ। ਤੇ ਆਹ ਵੀ ਉੱਪਰ ਜੇ ਝਾੜਦੇ ਹਾਂ, ਦੇਖੋ ਜੀ ਕਿਵੇਂ ਪਾਊਡਰ ਉੱਡਦਾ ਇਹਦੇ 'ਚੋਂ। ਤੇ ਇਹਨੂੰ ਸਾਰਿਆਂ ਦੇ ਉੱਪਰ ਨੇੜੇ ਨੇੜੇ ਕਰਕੇ ਫੁੱਲਾਂ ਦੇ ਝਾੜਨਾ, ਤਾਂ ਕਿ ਵੀ ਮੰਨ ਲਓ ਜਿਹੜਾ ਪੋਲਨ ਹੈ ਇਹਦਾ ਤੇ ਇਹ ਚੰਗੀ ਤਰ੍ਹਾਂ ਮੰਨ ਲਓ ਵੀ ਫੁੱਲਾਂ ਦੇ ਉੱਪਰ ਚੁੰਬੜ ਜੇ। ਇਹਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਪਾਊਡਰ ਜਿਹਾ ਹੁੰਦਾ, ਪੋਲਨ ਹੁੰਦਾ। ਤੇ ਕਈ ਵਾਰ ਕੀ ਹੁੰਦਾ ਵੀ ਆਪਣੇ ਕੋਲੇ ਮੇਲ ਬੂਟੇ ਜ਼ਿਆਦਾ ਹੁੰਦੇ ਆ, ਤਾਂ ਫਿਰ ਆਪਾਂ ਇਹਦਾ ਫੁੱਲ ਆ ਜਿਹੜਾ ਮੰਨ ਲਓ ਵੀ ਇਹਦਾ ਫੁੱਲਾਂ ਦੇ ਵਿੱਚ ਫਸਾ ਕੇ ਜੇ ਵੀ ਰੱਖ ਸਕਦੇ ਹਾਂ ਝਾੜ ਕੇ। ਤੇ ਜੇਕਰ ਮੰਨ ਲਓ ਵੀ ਇੱਕ ਬੂਟੇ ਨੂੰ ਪੋਲੀਨੇਟ ਕਰਨਾ ਤਾਂ ਵੱਧ ਤੋਂ ਵੱਧ ਦੋ ਫੁੱਲ ਜਾਂ ਇੱਕ ਫੁੱਲ ਕਾਫੀ ਹੁੰਦਾ ਹੈਗਾ ਪੋਲੀਨੇਟ ਕਰਨ ਨੂੰ। ਤੇ ਕਈ ਮੇਰੇ ਵੀਰ ਇਹਨੂੰ ਬਰੱਸ਼ ਨਾਲ ਵੀ ਪੋਲੀਨੇਟ ਕਰ ਦਿੰਦੇ ਆ, ਵੀ ਜਿਹੜਾ ਪਾਊਡਰ ਹੁੰਦਾ ਗਾ ਇਹਨੂੰ ਕਲੈਕਟ ਇਕੱਠਾ ਕਰ ਲੈਂਦੇ ਇੱਕ ਡੱਬੇ ਦੇ ਵਿੱਚ, ਤੇ ਇਹਨੂੰ ਜਿਹੜਾ ਆਪਣਾ ਰੰਗ ਕਰਨ ਵਾਲਾ ਬਰੱਸ਼ ਹੁੰਦਾ ਉਹਦੇ ਨਾਲ ਲਾ ਲਾ ਕੇ ਖਜੂਰਾਂ ਨੂੰ ਲਾ ਦਿੰਦੇ ਆ, ਆਹ ਫੁੱਲਾਂ ਨੂੰ। ਇਹ ਹਜੇ ਖਜੂਰਾਂ ਮੰਨ ਲਓ ਇਹ ਬਣੀਆਂ ਨਹੀਂ ਹੈਗੀਆਂ, ਛੋਟੀਆਂ ਛੋਟੀਆਂ ਗੰਢਾਂ ਜਿਹੀਆਂ ਹੀ ਆ ਇਹਦੇ ਉੱਪਰ। ਤੇ ਇਹਨਾਂ ਨੂੰ ਹੱਥਾਂ ਨਾਲ ਮੰਨ ਲਓ ਬਰੱਸ਼ ਨਾਲ ਵੀ ਲਾ ਦਿੰਦੇ ਆ ਪਾਊਡਰ ਜਿਹਾ ਇਕੱਠਾ ਕਰਕੇ। ਤੇ ਉਹਦੇ ਨਾਲ ਕੀ ਹੁੰਦਾ ਵੀ ਜਿਹੜਾ ਪੋਲਨ ਹੈ ਇਹਦਾ ਘੱਟ ਨਾਲ ਸਰ ਜਾਂਦਾ, ਵੀ ਵੱਧ ਬੂਟੇ ਪੋਲੀਨੇਟ ਕੀਤੇ ਜਾ ਸਕਦੇ ਆ। ਸੋ ਮੰਨ ਲਓ ਜੇ ਆਪਣੇ ਕੋਲੇ ਪੋਲੀਨੇਸ਼ਨ ਵਾਲੇ ਫੁੱਲ ਜ਼ਿਆਦਾ ਹੋਣ ਤਾਂ ਫਿਰ ਆਪਾਂ ਇਸ ਢੰਗ ਨਾਲ ਵੀ ਕਰ ਸਕਦੇ ਹਾਂ, ਵੀ ਆਪਣੇ ਕੋਲ ਤਾਂ ਬੂਟਾ ਇੱਕ ਆ ਤੇ ਮੰਨ ਲਓ ਵੀ ਆਪਾਂ ਨੂੰ ਇੱਕ ਫੁੱਲ ਕਾਫੀ ਹੈ ਪੋਲੀਨੇਟ ਕਰਨ ਦੇ ਲਈ, ਤੇ ਆਪਣੇ ਕੋਲੇ ਦੋ ਫੁੱਲ ਆ ਪੋਲੀਨੇਟ ਕਰਨ ਨੂੰ। ਸੋ ਆਪਾਂ ਤਾਂ ਇਹਨੂੰ ਹੱਥ ਨਾਲ ਸਿਰਫ ਉੱਤੇ ਹੀ ਝਾੜ ਰਹੇ ਹਾਂ। ਪਹਿਲਾਂ ਇੱਥੇ ਪਾਣੀ ਛਿੜਕਤਾ ਸੀਗਾ ਹਲਕਾ ਹਲਕਾ, ਤੇ ਹੁਣ ਆਪਾਂ ਇਹਦੇ ਉੱਪਰ ਝਾੜੀ ਜਾਂਦੇ ਹਾਂ ਇੱਦਾਂ। ਆਹ ਜਿਹੜਾ ਤੁਹਾਨੂੰ ਚਿੱਟਾ ਚਿੱਟਾ ਉੱਡਦਾ ਦਿਖਦਾ ਹੋਊਗਾ, ਇਹ ਪੋਲੀਨੇਟ ਹੈ, ਹੱਥਾਂ 'ਤੇ ਵੀ ਐਂ ਚੜ੍ਹ ਗਿਆ ਮੇਰੇ। ਸੋ ਇਹ ਪੋਲੀਨੇਸ਼ਨ ਕਰਨੀ ਮੰਨ ਲਓ ਵੀ ਜ਼ਰੂਰੀ ਹੁੰਦੀ ਹੈ। ਤੇ ਇਹਦੇ ਨਾਲ ਕੀ ਹੁੰਦਾ ਵੀ ਇੱਕ ਤਾਂ ਫਲ ਮੰਨ ਲਓ ਵੀ ਤਿੱਗਣਾ ਚੌਗਣਾ ਫਲ ਮੰਨ ਲਓ ਵੀ ਪੱਕਦਾ ਬਾਈ ਜੀ ਇਹਦੇ ਨਾਲ, ਤੇ ਇੱਕ ਸਾਈਜ਼ ਪੂਰਾ ਲੈਂਦਾ। ਤੇ ਜਿਵੇਂ ਆਪਾਂ ਬਿਨਾਂ ਪੋਲੀਨੇਟ ਕਰੇ ਨਾਲੋਂ ਤਾਂ ਐਂ ਕਰਨ ਦੇ ਵਿੱਚ 4 ਗੁਣਾ ਖਜੂਰ ਦਾ ਫਰਕ ਪੈ ਜਾਂਦਾ, ਵੇਟ ਦਾ ਵੀ ਤੇ ਮੰਨ ਲਓ ਚੀਜ਼ ਦੇ ਕੁਆਲਿਟੀ ਦਾ ਵੀ। ਜਿੱਥੇ 1 ਕਿੱਲੋ ਖਜੂਰ ਲੱਗਣੀ ਹੁੰਦੀ, ਉੱਥੇ ਮੰਨ ਲਓ ਇਹਦਾ ਵੇਟ 3 ਤੋਂ 4 ਕਿੱਲੋ ਵਾਂਗੂ ਵੱਧ ਜਾਂਦਾ ਹੈਗਾ, ਕਿਉਂਕਿ ਉਹਦੇ ਵਿੱਚ ਕਾਫੀ ਖਜੂਰਾਂ ਪਿਚਕ ਜਾਂਦੀਆਂ ਬਿਨਾਂ ਪੋਲੀਨੇਸ਼ਨ ਤੋਂ, ਤੇ ਇਹਦੇ ਵਿੱਚ ਕੱਲੀਆਂ ਕੱਲੀਆਂ ਖਜੂਰਾਂ ਸਾਈਜ਼ ਲੈਣਗੀਆਂ, ਨਾਲੇ ਪੂਰਾ ਸਾਈਜ਼ ਲੈਣਗੀਆਂ। ਤੇ ਸੋ ਜਾਣਕਾਰੀ ਵੀਰੇ ਚੰਗੀ ਲੱਗੇ ਤਾਂ ਅੱਗੇ ਦੀ ਅੱਗੇ ਸ਼ੇਅਰ ਕਰ ਦਿਆ ਕਰੋ, ਕਿਉਂਕਿ ਬਹੁਤ ਵੀਰਾਂ ਦੇ ਖਜੂਰਾਂ ਲੱਗੀਆਂ ਬਟ ਪੋਲੀਨੇਸ਼ਨ ਕਰਨ ਦਾ ਤਰੀਕਾ ਨਹੀਂ ਪਤਾ ਲੱਗਦਾ ਗਾ, ਤੇ ਉਹਦੇ ਤੋਂ ਰਹਿ ਜਾਂਦਾ ਕਈ ਵਾਰ ਕੰਮ। ਸੋ ਵੀਡੀਓ ਚੰਗੀ ਲੱਗੀ ਤਾਂ ਅੱਗੇ ਦੀ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਤੇ ਜਿਨ੍ਹਾਂ ਵੀਰਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਉਹ ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਤੇ ਵੀਡੀਓ ਪੂਰੀ ਦੇਖਣ ਦੇ ਲਈ ਧੰਨਵਾਦ ਜੀ।